ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਾ ਨਾਮ ਆ ਦੋਸਤੋ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਤਿੰਨ ਨਗ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਇੱਕ ਮੱਝ ਸੱਜਰ ਸੂਈ ਤੇ ਦੋ ਗਾਵਾਂ ਦੋਸਤੋ, ਦੋਵੇਂ ਸੱਜਰ ਸੂਈਆਂ। ਇਹਨਾਂ ਪਸ਼ੂਆਂ ਦੀ ਬਣਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਸਾਰੇ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਠੀਕ ਠਾਕ ਜੀ, ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਵਧੀਆ, ਬਾਬੇ ਦੀ ਕਿਰਪਾ।
ਐਡਰੈਸ ਸ਼ੁਰੂ ਆਪਣਾ ਬੋਲ ਦੀ ਵੀਰ।
ਵੀਰ ਜੀ, ਪਿੰਡ ਆਪਣਾ ਬਲੇਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ।
ਨਾਮ ਆਪਣਾ ਗੁਰਸਾਹਿਬ ਸਿੰਘ ਤੇ ਫੋਨ ਨੰਬਰ ਹੈਗਾ 75299 45428।
ਹਾਂਜੀ। ਠੀਕ ਹੈ ਜੀ।
ਹਾਂਜੀ।
ਤਿੰਨ ਨਗ ਆ ਵੀਰ ਆਪਣੇ ਕੋਲ?
ਹਾਂਜੀ ਵੀਰ ਜੀ, ਤਿੰਨ ਨਗ ਆ ਤੇ ਤਿੰਨੇ ਤਾਜ਼ੇ ਸੂਏ।
ਤਾਜ਼ੇ ਸੂਏ ਨਾ।
ਹਾਂ।
ਸ਼ੁਰੂ ਕਰੀਏ ਆਪਾਂ ਇਸ ਗਾਂ ਤੋਂ, ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੀ?
ਇਹ ਵੀਰ ਜੀ ਪਹਿਲਾ ਸੂਆ, ਮੂੰਹੋਂ ਛਿੱਗੀ ਵੱਛੀ।
ਛੇ ਦੰਦ ਦੇ ਮੂੰਹ ਹਨਾ?
ਛੇ ਦੰਦ ਮੂੰਹ।
ਠੀਕ ਹੈ ਜੀ।
ਮਗਰ ਵੀ ਵੱਛੀ ਆ।
ਅੱਛਾ, ਮਗਰ ਵੀ ਦੇ ਵੱਛੀ ਹੈ।
ਮਗਰ ਵੀ ਵੱਛੀ।
ਦੋਵਾਂ ਗਾਵਾਂ ਦੇ ਮਗਰ ਬੱਚੇ ਵੱਛੀ ਹੈ?
ਦੋ ਮਗਰ ਵੱਛੀ, ਉਹ ਵੱਛੀ ਉਹ ਗਾਂ ਉਹ ਘਰ ਆ ਦੂਜਿਆਂ ਦੇ, ਤੀਜੇ ਕਰਕੇ ਆਪਾਂ ਕੋਈ ਤੀਜੇ ਆਪਦੀ ਸਮਝ ਕਰੇ।
ਠੀਕ ਹੈ, ਠੀਕ ਹੈ, ਠੀਕ।
ਆ ਆਪਣੀ ਗਰੰਟੀ ਨਾਲ ਪਹਿਲਣ ਵੱਛੀ ਆ।
ਪਹਿਲਣ ਵੱਛੀ ਹੈ ਜੀ।
ਹਾਂਜੀ, ਉਹਦੇ ਮਗਰ ਵੱਛੀ, ਵੱਛੀ ਵੇਖੋ ਉਹਨੇ ਕਿੱਡੀ ਸੋਹਣੀ ਅੱਜ ਸੂਈ ਆ।
ਠੀਕ ਹੈ ਜੀ। ਵੱਛੀ ਬਹੁਤ ਸੋਹਣੀ ਦਿੱਤੀ ਹੈ ਨਾ, ਬਹੁਤ ਵਧੀਆ ਪ੍ਰਿੰਟ ਹੈ ਵੱਛੀ ਦਾ, ਹੈ ਨਾ।
ਹਾਂ ਹਾਂ, ਬਾਕੀ ਠੰਡੀਆਂ ਧੀਰੀਆਂ ਬਹੁਤ ਜ਼ਿਆਦੀਆਂ।
ਠੀਕ ਹੈ ਤੇ ਠੀਕ ਹੈ ਜੀ। ਤੇ ਮੱਝ ਦੇ ਮਗਰ ਬੱਚਾ ਕੱਟੀ?
ਮੱਝ ਦੇ ਮਗਰ ਕੱਟਾ, ਮੱਝ ਕੱਲ ਸੂਈ ਜੋ।
ਅੱਛਾ, ਮੱਝ ਠੀਕ ਠੀਕ ਹੈ।
ਹਾਂਜੀ ਹਾਂਜੀ
ਤੇ ਆਪਾਂ ਦੱਸੀਏ ਵੀਰਾਂ ਨੂੰ ਡਿਟੇਲ ਦੱਸੀਏ ਇਸ ਗਾਂ ਦੀ ਵੀ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਵੀਰ ਜੀ, ਇਹਨੂੰ ਸੂਈ ਨੂੰ ਅੱਜ ਨੌਵਾਂ ਦਿਨ ਹੋ ਗਿਆ।
ਅੱਛਾ ਜੀ।
ਹਾਂਜੀ, ਤੇ ਦੁੱਧ ਇਹਦੇ ਥੱਲੇ 18 ਕਿਲੋ ਵੀਰ ਜੀ ਤਿਆਰ ਆ।
ਤੇ ਦੁੱਧ ਕਿੰਨਾ ਤਿਆਰ ਆ? ਪੱਕਾ ਤਿਆਰ ਹੈ ਇਸ ਵਾਰ।
ਹਾਂਜੀ ਤਿਆਰ ਆ।
ਠੀਕ ਹੈ ਜੀ।
ਬਾਕੀ ਵੱਛੀ ਬਹੁਤ ਜ਼ਿਆਦਾ ਚੰਗੀ ਆ, ਥਣ ਥੁਣ ਬਹੁਤ ਜ਼ਿਆਦਾ ਚੰਗਾ ਵਧੀਆ ਕੱਢਿਆ।
ਆਰਡਰ ਨਿੱਗਰ ਰੱਖਦੀ ਹੈ ਨਾ?
ਹਾਂ ਹਾਂ, ਨਹੀਂ ਪਰ ਬਹਾਨੇ ਦੀ ਬਹੁਤ ਨਿਕਲਿਆ।
ਬਹੁਤ ਨਿੱਗਰ ਨਿੱਗਰ, ਹਾਂ ਠੀਕ।
ਹਾਂ ਹਾਂ, ਬਾਕੀ ਨਾ ਚੋਣ ਚਾਣ ਬਹੁਤ ਵਧੀਆ।
ਬਾਕੀ ਇਹ ਗੱਲ ਵੀ ਲੰਬਾਈ ਬਣਦੀ ਵੇਖੋ, ਸੂ ਤੱਕ ਲੱਗੀ ਨਾ। ਲਓ ਜੀ, ਤੇ ਤੋਰੀ ਵੀ ਜੀ ਖੋਲੀਏ। 18 ਕਿਲੋ ਦੁੱਧ ਦੋਸਤੋ ਜਿਹੜਾ ਮੌਕੇ ਦਾ ਤਿਆਰ ਆ, ਪਹਿਲਾ ਸੂਆ, 6 ਦੰਦ ਵੱਛੀ ਤੇ ਮਗਰ ਵੀ ਤੇ ਵੱਛੀ, ਚੈੱਕ ਕਰ ਸਕਦੇ ਹੋ। ਬਾਕੀ ਦੋਸਤੋ ਜਿਹੜੀ ਆਰਡਰ ਕੁਆਲਿਟੀ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਸੂ ਤੱਕ ਦੋਸਤੋ ਇਹਦੀ ਆਰਡਰ ਕੁਆਲਿਟੀ ਵੇਖੋ ਕਰਮਾਲੀ ਦੀ ਲੱਗੀ ਹੈ। ਤੇ ਅਗਲੇ ਪਾਸੇ ਨੂੰ ਜਿਹੜਾ ਆਰਡਰ ਕਾਫੀ ਤਿਆਰ ਰੱਖਦੀ ਹੈ। ਭਲਵਾਨਾਂ ਵਾਲੀ ਦੋਸਤੋ ਤਾਂ ਇਹਦੀ ਤੋਰਿਆ ਕਰ ਲਓ ਚੈੱਕ। ਲਓ ਜੀ, ਵੀਡੀਓ ਬਣਾਉਣ ਦਾ ਟਾਈਮ ਦੋਸਤੋ ਸ਼ਾਮਾਂ ਦਾ ਕੋਈ 5 ਵਜੇ ਤੱਕ, ਚੁਆਈ ਦਾ ਟਾਈਮ ਤਕਰੀਬਨ ਘੰਟਾ ਕੁ ਰਹਿ ਗਿਆ ਚੁਆਈ ਹੋਣ ਚ। ਲਓ ਜੀ, ਕਰੋ ਚੈੱਕ। ਆ ਲਓ ਜੀ, ਮਿੱਟੀ ਦੋਸਤੋ ਨਵੀਂ ਪਈ ਤਾਂ ਕਰਕੇ ਪਸ਼ੂ ਥੋੜਾ ਜਿਹਾ ਓਪਰਾ ਕਰ ਜਾਂਦਾ, ਕੇਰਾ ਪੈਰ ਪੂਰ ਥੱਲੇ ਖੁੱਭ ਜਾਂਦਾ ਪਸ਼ੂ ਦਾ। ਲਓ ਜੀ, ਤੋਰ ਦੋਸਤੋ ਗਾਂ ਦੀ ਕਰੋ ਚੈੱਕ ਜੀ, ਪੂਰਾ ਫਸਵਾ ਤੇ ਪੂਰਾ ਨਿੱਗਰ ਹਵਾਨਾ ਦਾ। ਬੱਚਾ ਤੁਹਾਨੂੰ ਵੇਖਣਾ ਨੇੜ ਤੋਂ ਵਿਖਾਉਣਾ ਵੱਛੀ ਦੀ। ਆ ਲਓ ਜੀ, ਅਜੇ ਦੋਸਤੋ ਨਾੜੂਆ ਨਾਲ ਹੀ ਹੈ ਬੱਚੇ ਦਾ। ਲਓ ਜੀ, ਕਰੋ ਚੈੱਕ ਜੀ। 18 ਲੀਟਰ ਦੁੱਧ ਵੀਰ ਕਹਿੰਦਾ ਤਿਆਰ ਆ। ਕੋਈ ਵੀਰ ਆਵੇ, ਆਪਣੀ ਸਮਝ ਕਰੇ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਵੀ ਕਰ ਸਕਦਾ। ਜਿਹੜੀ ਮਿਲਕ ਵੈਨ ਦੋਸਤੋ ਲੱਗੀ ਆ ਹਵਾਨੇ ਤੇ, ਤੁਸੀਂ ਚੈੱਕ ਕਰ ਸਕਦੇ ਹੋ, ਵੇਖੋ ਨਾੜਾਂ ਜੀ। ਬਰੀਕੀਆਂ ਦੋਸਤੋ ਬਹੁਤ ਜ਼ਿਆਦੀਆਂ ਕਰਮ ਵਾਲੀ ਜੀ। ਅੱਛਾ,
ਬਾਕੀ ਬਰੀਡ ਬਹੁਤ ਜ਼ਿਆਦਾ ਚੰਗੀ ਆ, ਦੁੱਧ 20 ਕਿਲੋ ਵੱਛੀ ਬਣਾ ਦੂਗੀ।
ਠੀਕ ਹੈ ਜੀ। ਇਹੋ ਜਿਹੜੀ ਨਾਮੇ ਦਿੰਦੀ ਹੈ ਜੀ, ਮਤਲਬ 18 ਕਿਲੋ ਤੋਂ ਸਟਾਰਟਿੰਗ ਦੇ ਹਿਸਾਬ ਨਾਲ ਨਾ, ਤੇ ਜੇ ਕੋਈ
ਹਾਂਜੀ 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 ਹਾਂਜੀ। ਬਾਕੀ ਦਾ ਬਰੀਡ ਤੇ ਬਰੀਡ ਦੇ ਦੁੱਧ ਬਰੀਡ ਨੇ ਦੇਣਾ, ਸੇਵਾ ਲੈ ਜੂ।
ਹਾਂਜੀ, ਬਾਕੀ ਕੋਈ ਸੇਵਾ ਵਾਲਾ ਵੀਰ ਲੈ ਕੇ ਤਾਂ ਦੁੱਧ 20 ਤੋਂ ਪਲੱਸ ਵੀ ਚਵਾ ਸਕਦੀ ਹੈ।
ਹਾਂ ਹਾਂਜੀ ਹਾਂਜੀ।
ਤੇ ਇਹਦਾ ਮੁੱਲ ਵੀਰ?
ਵੀਰ ਜੀ ਬਾਹਰ ਤੇ ਇਹੋ ਜਿਹੀ ਵੈੜ ਦਾ ਮੁੱਲ ਤੇ ਭਾਵੇਂ 70 ਵੀ ਕਰੀ ਜਾਂਦੇ ਆ, ਤੇ ਬਾਕੀ ਆਪਾਂ ਵੇਖ ਕੇ ਆਏ ਮੰਡੀ 'ਚ, ਉੱਥੇ ਵੇਖ ਨਿੱਕੇ ਨਿੱਕੀਆਂ ਗਾਵਾਂ ਦਾ ਲੱਖ ਲੱਖ ਮੰਗੀ ਜਾਂਦੇ ਆ।
ਹਾਂਜੀ ਹਾਂਜੀ, ਠੀਕ
ਤੇ ਬਾਕੀ ਵੀਰ ਜੀ ਆਪਾਂ ਮੁੱਲ ਕਰਨਾ ਦੇਣ ਲੈਣ ਵਾਲਾ ਹੀ, ਮੁੱਲ ਕਰਨਾ ਬਸ 60,000 ਤੇ 60 ਚੋਂ 2 ਛੱਡ ਦਾਂਗੇ, 56,000 ਦੀ ਦੇ ਦਾਂਗੇ।
ਇਦਾਂ ਇਦਾਂ ਹੀ। ਹਾਂਜੀ ਹਾਂਜੀ, ਦੇਣੀ ਕਿੰਨੀ ਦੀ? 58,000। ਹੋਰ ਹੈ ਕਿ ਜਿਸ ਕੋਈ?
ਹੋਰ 1000 ਮਾਨਤਾਨ ਕਰਾਂਗੇ ਜੇ ਕੋਈ ਵੀਰ ਫੋਨ ਲਾਵੇ, ਤੇ ਜਿਹੜਾ ਪਹਿਲਾ ਫੋਨ ਲਾਊ ਉਹਨੂੰ 1000 2000 ਹੋਰ ਕਰ ਲਾਂਗੇ।
ਲਓ ਜੀ, ਠੀਕ, ਮੈਂ ਜਾਨੀ ਕਿ 58 56।
55,000 ਦੀ ਵੱਛੀ ਦੇ ਦਾਂਗੇ ਜਿਹੜਾ ਵੀਰ ਜਿਹੜਾ ਪਹਿਲਾ ਫੋਨ ਲਾ ਕੇ ਦੇ ਦੇਗਾ।
ਲਓ ਜੀ, ਐਂਡ ਹੋ ਗਿਆ ਜੀ 55,000। ਠੀਕ ਹੈ।
ਹਾਂਜੀ,
ਲਓ ਦੋਸਤੋ, 55,000 ਰੁਪਏ ਤੁਹਾਨੂੰ ਦੋ ਗਾਵਾਂ ਮਿਲਣਗੀਆਂ। ਦੁੱਧ ਵੀ ਦੋਸਤੋ ਕਰਮਾਂ ਥੱਲੇ 18 ਲੀਟਰ ਤਿਆਰ ਹੈ ਨਾ।
ਬਾਕੀ ਵੱਛੀ ਬਹੁਤ ਚੰਗੀ ਆ
ਤੇ ਜਿਹੜੀ ਨਾਲ ਬੱਧੀ ਗਾਂ ਵੀਰ 2 ਨੰਬਰ ਦੀ, ਦੱਸੀਏ ਡਿਟੇਲ ਇਹਦੀ।
ਵੀਰ ਜੀ। ਉਹਦੇ ਆਪਾਂ ਘਰ ਵਾਲਾ ਜਿਹੜਾ ਆਂਦਾ ਸੀ ਨਾ, ਉਹ ਕਹਿੰਦਾ ਸੀ ਦੂਜੇ ਸੂਏ ਸੂਣਾ, ਆਪਾਂ ਤੀਜੇ ਕਰਕੇ ਲਾਉਣਾ।
ਹਾਂਜੀ,
ਬਾਕੀ ਆਪਦੀ ਕੋਈ ਤਸੱਲੀ ਕਰੇ, ਆਪਦੀ ਸਮਝ ਕਰੇ।
ਠੀਕ ਹੈ ਜੀ।
ਤੇ ਬਾਕੀ ਅੱਜ ਸਵੇਰੇ 5 ਵਜੇ ਸਵੇਰੇ ਤੜਕੇ ਸੂਈ ਆ, ਜੇਰ ਜੂਰ ਐ ਵਧੀਆ, ਆਪਣੀ ਵੀਡੀਓ ਬਣਾ ਕੇ ਰੱਖੀ ਆ।
ਜੇਰ ਜੂਰ ਹੈ ਪ੍ਰੋਪਰ ਪੈ ਗਈ। ਠੀਕ ਹੈ ਜੀ।
ਹਾਂਜੀ, ਇਹਨੇ ਵੱਛੀ ਬਹੁਤ ਜ਼ਿਆਦੀ ਵੇਖੋ ਕਿੱਡੀ ਸੋਹਣੀ ਵੱਛੀ ਦਿੱਤੀ ਆ, ਦੋ ਗਾਵਾਂ ਪਾਈਆਂ ਦੀਆਂ।
ਇਹਨੇ ਵੀ ਬੱਚਾ ਵੱਛੀ ਦਿੱਤੀ। ਆਹ ਦੋਸਤੋ ਕਰੋ ਚੈੱਕ ਜੀ। ਆਹ ਲਓ ਜੀ, ਦੋ ਗਾਵਾਂ ਬਣ ਜਾਂਦੀਆਂ ਨੇ।
ਹਾਂਜੀ,
ਤੇ ਇਹਦੀ ਵੀਰ ਚਵਾਈ ਹੋਈ ਹੈ ਕੋਈ?
ਚਵਾਈ ਵੀਰ ਜੀ ਇੱਕ ਲਾਈ ਆ, ਮੈਂ 4 ਕਿਲੋ ਇਹਦੇ ਥੱਲੇ ਬੋਲਾ ਚੋਇਆ ਵਾ, ਬੱਚੇ ਜੇਰ ਪਾਈ ਮੈਂ 4 ਕਿਲੋ ਬੋਲਾ ਚੋਇਆ।
ਹਾਂਜੀ, ਬੱਚੇ ਨੂੰ ਚੁੰਗਾ ਕੇ। ਠੀਕ ਹੈ ਜੀ।
ਹਾਂਜੀ, ਤੇ ਉਮੀਦ ਜਿੱਤੋਂ ਆਪਾਂ ਲਈ ਉਹ ਤਾਂ ਆਪਾਂ 20 ਕਿਲੋ ਚੋਣਾ, ਆਪਾਂ 18 ਕਿਲੋ ਦੀ ਉਮੀਦ ਆਂਦੇ ਵੀ 18 ਕਿਲੋ ਗਰਮੀ ਦੇ ਵਿੱਚ ਵੱਛੀ ਜਿਹੜੇ ਹਿਸਾਬ ਨਾਲ ਕੱਢੂਗੀ।
ਤੇ ਕਿੰਨੀ ਕੁ ਉਮੀਦ ਕਿੰਨੀ ਕੁ ਕਰ ਠੀਕ ਠੀਕ ਹੈ।
ਹਾਂਜੀ,
ਤੋਰੀਏ ਵੀਰ ਜੀ। ਲਓ ਜੀ ਦੋਸਤੋ, ਸੂਆ ਵੀਰ ਕਹਿੰਦਾ ਵੀ ਘਰ ਵਾਲੇ ਤਾਂ ਦੂਜਾ ਕਹਿੰਦੇ ਵੀ ਆਪਾਂ ਤੀਜਾ ਕਰਕੇ ਦੇਵਾਂਗੇ। ਤੇ ਬਾਕੀ ਦੀ ਥਣਾਂ ਦੀ ਕੁਆਲਿਟੀ, ਅਡਰ ਕੁਆਲਿਟੀ, ਹਰ ਇੱਕ ਚੀਜ਼ ਕਰੋ ਚੈੱਕ। ਇੱਕੋ ਚਵਾਈ ਦੋਸਤੋ ਹੋਈ ਹੈ, 4 ਲੀਟਰ ਦੁੱਧ ਵੀਰ ਕਹਿੰਦਾ ਚੋਇਆ, ਬੱਚੇ ਨੂੰ ਚੁੰਘਾ ਕੇ ਅੱਜ ਸਵੇਰੇ ਸੂਈ ਹੈ। ਜੇਰ ਜੂਰ ਸਾਰੀ ਐ ਪ੍ਰੋਪਰ ਪੈ ਗਈ, ਵੀਡੀਓ ਵੀਰ ਨੇ ਬਣਾਈ ਹੋਈ ਹੈ ਆਪਣੇ ਕੋਲ। ਦੋਸਤੋ ਦੋ ਗਾਵਾਂ, ਦੋਵੇਂ ਗਾਵਾਂ ਸੱਜਰ ਸੂਈਆਂ ਤੇ ਦੋਵੇਂ ਗਾਵਾਂ ਦੇ ਮਗਰ ਪਲੱਸ ਪੁਆਇੰਟ ਬੱਚੇ ਵੱਛੀਆਂ। ਲਓ ਜੀ, ਕਰੋ ਚੈੱਕ ਜੀ। ਆ ਲਓ ਜੀ, ਬਿਲਕੁਲ ਦੋਸਤੋ ਮਸਤ ਚਾਲ। ਲਓ ਜੀ, ਬੱਚੇ ਦਾ ਕਰਦੀ ਹੈ। ਲਓ ਜੀ, ਸੋਹਣੀ ਬਰੀਡ ਦੋਸਤੋ ਇਹ ਵੀ, ਇਹਦੇ ਮਗਰ ਜਿਹੜੀ ਬੱਚੀ ਆ ਵੱਛੀ, ਉਹ ਵੀ ਦੋਸਤੋ ਸੋਹਣੀ ਬਰੀਡ ਵਾਲੀ ਹੈ। ਤੇ ਜੇ ਕੋਈ ਵੀਰ ਚੰਗੀ ਸੇਵਾ ਕਰ ਲੂਗਾ ਤੇ ਦੋਸਤੋ ਬੱਚੇ ਦੋਵਾਂ ਗਾਵਾਂ ਦੇ ਮਗਰ ਵੱਛੀਆਂ ਤੇ ਚਾਰ ਗਾਵਾਂ ਬਣ ਜਾਂਦੀਆਂ ਜੇ ਕੋਈ ਵੀਰ ਜੋੜਾ ਜੋੜਾ ਲੈ ਜਾਊਗਾ ਤੇ। ਹਾਂਜੀ ਵੀਰ ਜੀ, ਮੁੱਲ ਇਹਦਾ ਕੀ ਕਰਨਾ?
ਮੁੱਲ ਵੀਰ ਜੀ ਇਹਦਾ ਕਰਦੇ ਆ 60 ਹੀ ਕਰਦੇ ਆ ਇਹਦਾ ਵੀ, ਤੇ ਹਾਂ ਨਾ ਇਹ ਵੀ 55,000 ਦੀ ਹੋਊਗੀ।
ਹਾਂਜੀ, ਯਾਨੀ ਕਿ ਦੋਵੇਂ ਗਾਵਾਂ ਦਾ ਮੁੱਲ ਸੇਮ ਬਰਾਬਰ ਹੋ ਗਿਆ ਨਾ।
ਹਾਂ ਹਾਂ, ਸੇਮ ਬਰਾਬਰ ਹੀ ਆਪਾਂ ਇਹ ਨਹੀਂ, ਬਾਕੀ ਵੱਛੀਆਂ ਗਾਵਾਂ ਬਹੁਤ ਚੰਗੀਆਂ, ਤੇ ਬਾਕੀ ਜੋ ਕਰਨੀ ਅਗਲੇ ਆਪਦੀ ਸਮਝ ਕਰਨੀ ਆ।
ਅੱਛਾ ਜੀ, ਹਾਂਜੀ। ਬਾਕੀ ਵੀਰ 1,10,000 ਰੁਪਇਆ ਮੁੱਲ ਬਣਦਾ ਜੋੜੇ ਦਾ, ਹੈ ਨਾ, ਦੋਵਾਂ ਦਾ।
ਹਾਂਜੀ, ਦੋ
ਤੇ ਜੇ ਕੋਈ ਵੀਰ ਜੋੜਾ ਖਰੀਦਦਾ ਤੇ ਫੇਰ ਕਿੰਨੀ ਕੁ ਆਫਰ ਲੱਗ ਸਕਦੀ?
ਇੱਕ ਪੰਜ ਦਾ ਐਂਡ ਹੋਊਗਾ।
1.5 ਦਾ ਐਂਡ।
ਐਂਡ, ਹਾਂਜੀ।
ਜੋੜੇ ਦਾ 1.5 ਤੇ ਕੱਲੀ ਕੱਲੀ ਦਾ 55 55।
ਕੱਲੀ ਦਾ 55 55, ਹਾਂਜੀ।
ਠੀਕ ਠੀਕ ਠੀਕ। ਲਓ ਦੋਸਤੋ, ਦੱਸਿਆ ਚੰਗਾ ਹੁੰਦਾ ਕਿਉਂਕਿ ਕਈ ਵੀਰ ਫਿਰ ਇਹ ਗੱਲ ਦਾ ਵਿਰਲ ਨਹੀਂ ਕੱਢਦੇ। ਜੋੜਾ ਜੇ ਕਿਸੇ ਵੀਰ ਨੇ ਖਰੀਦਣਾ ਤੇ 1,05,000 ਦਾ ਮਿਲੂਗਾ ਤੇ ਜੇ ਕਿਸੇ ਵੀਰ ਨੇ ਕੱਲੀ ਕੱਲੀ ਗਾਂ ਖਰੀਦਣੀ ਫਿਰ ਦੋਵਾਂ ਦਾ 55 55,000 ਰੁਪਏ ਰੇਟ। ਇਹਦੋਂ ਅੱਗੇ ਇੱਕ ਸੱਜਰ ਸੂਈ ਮੱਝ ਵੀਰ ਦੇ ਕੋਲੋਂ ਵੀ ਦਿਖਾਉਂਦੇ ਆ ਜੀ। ਕਿੰਨਵਾਂ ਸੂਆ ਸੂਈ ਵੀਰ ਮੱਝ?
ਇਹ ਵਿੱਚ ਸੂਆ ਤੀਜਾ ਸੂਈ ਓ।
ਅੱਛਾ ਜੀ।
ਆਖਣ ਨੂੰ ਚਲੋ ਇਹਦਾ ਦੂਜਾ ਵੇਖੀ ਨਹੀਂ, ਤੀਜਾ ਸੂਆ ਹੈਗਾ, ਘਰ ਆਏ ਨੇ ਤੇ ਆਦਾ ਦੂਜਾ ਹੀ ਆਪਾਂ ਤੀਜਾ ਗਿਣ ਕੇ ਲਿਆਂਦੀ ਆ।
ਤੇ ਇਹਦੀ ਵੀ ਚਵਾਈ ਕੋਈ ਕਿੰਨਾ ਟਾਈਮ ਹੋ ਗਿਆ ਸੀ?
ਤੇ ਇਹਦੀਆਂ ਮੈਂ ਦੋ ਚਵਾਈਆਂ ਤੀਜੀ ਚਵਾਈ ਕਰਤੀ ਜੀ ਸਵੇਰੇ।
ਤੀਜੀ ਚਵਾਈ ਕਰਦੇ ਹੈ ਨਾ।
ਹਾਂ ਹਾਂ, ਕੱਲ ਦੀ ਸੂਈ ਆ ਤੇ ਸਵੇਰੇ ਮੈਂ ਸਾਫ਼ ਕਰਕੇ ਸਾਫ਼ ਕਰਤੀ ਆ।
ਟਾਈਮ ਕਿੰਨਾ ਕੁ ਸੀ? ਸਵੇਰੇ ਸਾਫ਼ ਕਰਦੇ ਸੀ। ਚਵਾਈ ਚੁਈ ਵਧੀਆ ਇੱਕ ਨੰਬਰ।
ਚੋਣ ਇੱਕ ਨੰਬਰ ਹੋ ਗਈ।
ਠੀਕ ਹੈ ਜੀ।
ਹਾਂਜੀ।
ਤੇ ਇਹਨੂੰ ਵੀਰ ਤੋਰੀਏ, ਬੱਚਾ ਕੀ ਦਿੱਤਾ ਨੇ?
ਬੱਚਾ ਨੇ ਕੱਟਾ ਦਿੱਤਾ।
ਠੀਕ ਹੈ ਜੀ। ਕਿੰਨਾ ਕੁ ਵੀਰ ਚੋਤਾ ਬੋਲਾ ਥੱਲੇ ਉਹਦੇ ਅੰਦਾਜ਼ਨ ਕੋਈ?
ਬੋਲਾ ਦੇ ਥੱਲੇ।
ਵੇਖਿਓ ਵੇਖਿਓ ਵੇਖਿਓ। ਲਓ ਜੀ, ਕਾਹਲਾ ਪੈ ਜਾਂਦਾ ਦੋਸਤੋ, ਪਸ਼ੂ ਜ਼ਿਆਦਾਤਰ ਅੰਦਰ ਨੂੰ ਖਿੱਚ ਕਰਦਾ ਹੀ ਕੰਮ ਦੀ। ਤੀਜਾ ਸੂਆ ਦੋਸਤੋ ਸੂਈ ਜੀ, ਬੱਚਾ ਕੱਟਾ ਦਿੱਤਾ ਤੇ ਤਿੰਨ ਚੁਆਈਆਂ ਵੀਰ ਕਹਿੰਦਾ ਹੋ ਗਈਆਂ, ਸਾਫ਼ ਕਰ ਦਿੱਤੀ ਅੱਜ ਸਵੇਰੇ। ਵੇਖੀ ਵੀ ਧਿਆਨ ਨਾਲ ਖੜੀ, ਸੱਜਣ ਸੱਜਣ ਸੱਜਣ, ਵੇਖੀ ਵੇਖੀ ਵੇਖੀ। ਲਓ ਜੀ, ਲਓ ਜੀ, ਕਰੋ ਚੈੱਕ।
ਬਾਕੀ ਚਵਾਈ ਬਹੁਤ ਜ਼ਿਆਦੀ ਭੂ ਕਰਕੇ ਗੁੱਠੇ ਦੀ ਮੋਟੀ ਧਾਰ ਪਊਗੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਵੀਰ
ਇਹਦਾ ਮੁੱਲ ਲੱਖ ਹੀ ਕਰਦੇ ਆ।
ਕਿੰਨਾ ਕੁ ਮੰਨ ਲੈਣਾ ਸੁਦਾ?
ਇੱਕ ਨਾ ਕਰ ਦਈਏ
ਇੱਕੇ ਰਹੇ।
95 ਹੀ ਦੇ ਦਾਂਗੇ।
ਹੋਰ ਹੈ ਕਿ ਜਸ ਕੋਈ?
ਹੋਰ ਵੀ ਚਲੋ ਵੀਰ ਕੋਈ ਆਊਗਾ ਮਾਨਤਾਨ ਕਰਾਂਗੇ, ਦੂਰੋਂ ਕੋਈ ਸੱਜਣ ਆਊਗਾ ਕਰਾਂਗੇ ਮਾਨਤਾਨ, ਇਹ ਨਹੀਂ ਹੁੰਦਾ ਤੇ ਕਰਾਂਗੇ ਛੋਟ ਛੱਪਾ ਮਾਨਤਾਨ ਕਰਾਂਗੇ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਯਾਨੀ ਕਿ 95,000 ਰੁਪਇਆ ਰੇਟ ਦਾ ਹੁੰਦਾ ਹੈਗਾ ਮੌਕੇ ਦਾ, ਹਨਾ।
ਹਾਂਜੀ।
ਲਓ ਦੋਸਤੋ, ਲੱਖ ਰੁਪਇਆ ਵੈਸੇ ਵੀਰ ਨੇ ਡਿਮਾਂਡ ਰੱਖੀ, 95,000 ਰੁਪਏ ਦੇ ਵਿੱਚ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ ਕਿਉਂਕਿ ਮੁੱਲ ਫਿਕਸ ਨਹੀਂ ਹੁੰਦੇ।
ਬਾਕੀ ਠੰਡੀ ਧੀਰੀ ਆ ਮੈਂ,
ਲਓ ਜੀ, ਕਰ ਲਓ ਚੈੱਕ ਜੀ।
ਉਹ ਕਾਹਲੀ ਪੈਂਦੀ ਆ ਮੈਂ, ਬਾਕੀ ਠੰਡੀ ਧੀਰੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, ਤਿੰਨ ਨਗ ਤੁਹਾਨੂੰ ਦਿਖਾਏ ਆ ਵੀਡੀਓ ਦੇ ਵਿੱਚ। ਮੱਝ ਵੀ ਸੱਜਰ ਸੂਈ, ਬੱਚਾ ਨੇ ਕੱਟਾ ਦਿੱਤਾ ਤੇ ਗਾਵਾਂ ਦੋਸਤੋ ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ, ਦੋਵਾਂ ਗਾਵਾਂ ਦੇ ਮਗਰ ਬੱਚੇ ਵੱਛੀਆਂ। ਸੂਏ ਸੋਏ ਪਹੂ ਦੋਸਤੋ, ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਹੈ ਵੀਰ ਦਾ ਹੈਗਾ ਜੀ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਗੁਰਸਾਹਿਬ ਸਿੰਘ ਨਾਮ ਵੀਰ ਦਾ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਹੈਗਾ 7529945428।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ।